ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਲਾਈਨ ਅਹਿਮਦਗੜ੍ਹ ਬਾਜ਼ਾਰ ਦੇ ਵਿੱਚ ਲੱਗੀ ਹੋਈ ਆ ਕਿ ਬੰਦੇ ਇੰਨੇ ਵਿਹਲੇ ਨੇ ਆ, ਗੱਡੀ ਕੋਈ ਖੜਾ ਕੇ ਪਤਾ ਨਹੀਂ ਕਿੱਧਰ ਵਗ ਗਿਆ ਵਾਗਾ। ਦੇਖ ਸਕਦੇ ਹੋ ਤੁਸੀਂ ਆਹ ਗੱਡੀ ਖੜਾ ਕੇ ਬੰਦਾ, ਆਰਮੀ ਲਿਖਿਆ ਹੋਇਆ ਗੱਡੀ ਉੱਤੇ, ਤੇ ਆਹ ਜਸ ਪੈਂਟਰ ਵਾਲੀ ਗਲੀ ਆ, ਗੱਡੀ ਖੜਾ ਕੇ ਬੰਦੇ ਨੇ ਪਤਾ ਨਹੀਂ ਕਿੱਧਰ ਵਗ ਗਿਆ। ਜਾਮ ਦੇਖ ਸਕਦੇ ਹੋ ਤੁਸੀਂ ਕਿੰਨਾ ਲੱਗ ਚੁੱਕਿਆ ਵਾਗਾ ਤੇ ਜਾਮ ਤੁਸੀਂ ਲੋਕ ਇੰਨੇ ਪਰੇਸ਼ਾਨ ਨੇ, ਹੁਣ ਇੱਥੋਂ ਲੰਘਣ ਵਾਲੇ ਇੰਨੇ ਪਰੇਸ਼ਾਨ ਹੋਏ ਹੋਏ ਨੇ ਕਿ ਕਿਸੇ ਨੂੰ ਕਿਸੇ ਦਾ ਕੋਈ ਟਾਈਮ ਦਾ ਫਰਕ ਨਹੀਂ ਹੈਗਾ। ਤੇ ਇੱਥੇ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਆਹ ਉਹ ਬਾਈ ਹੈਗਾ ਜਿਹਨੇ ਗੱਡੀ ਲਾਈ ਹੈਗੀ ਤੇ ਆਹ ਉਹਦਾ ਨੰਬਰ ਪਲੇਟ ਦਾ ਨੰਬਰ ਹੈਗਾ ਗੱਡੀ ਦਾ। ਤੇ ਇਹਨੂੰ ਬਾਈ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੀ ਪਿੱਛੇ ਕੋਈ ਜਾਮ ਲੱਗਦਾ ਵਗਾ ਜਾਂ ਕੁਝ ਹੋਰ ਹੁੰਦਾ, ਕੋਈ ਇੱਥੇ ਬੰਦੇ ਨੂੰ ਹੈ ਨਹੀਂਗਾ ਵੀ ਇੱਥੇ ਜਾਮ ਲੱਗਦਾ ਵਗਾ ਪਿੱਛੇ ਤੁਹਾਡਾ ਤੇ ਪਿੱਛੇ ਲੋਕ ਪਰੇਸ਼ਾਨ ਹੁੰਦੇ ਨੇਗੇ, ਕੋਈ ਕਿਸੇ ਤੱਕ ਮਤਲਬ ਨਹੀਂ ਹੈਗਾ। ਇੱਥੇ ਬਿਲਕੁਲ ਵਿਚਾਲੇ ਖੜਾ ਕੇ ਗੱਡੀ ਤੁਰ ਗਿਆ ਸੀਗਾ। ਇਹ ਹੈਗਾ ਹਾਲ ਮੰਡੀ ਅਹਿਮਦਗੜ੍ਹ ਦਾ, ਦੇਖ ਸਕਦੇ ਹੋ ਤੁਸੀਂ ਮੰਡੀ ਅਹਿਮਦਗੜ੍ਹ ਦਾ ਹਾਲ ਕਿਹੜਾ ਕਿੰਨਾ ਹੋਇਆ ਹੋਇਆ ਪਾਗਾ ਵੱਧ ਤੋਂ ਵੱਧ। ਤੇ ਜਾਮ ਦੇਖ ਸਕਦੇ ਹੋ ਤੁਸੀਂ ਕਿੰਨਾ ਲੱਗ ਚੁੱਕਿਆ ਵਾ ਮੰਡੀ ਅਹਿਮਦਗੜ੍ਹ ਦੀਆਂ ਸੜਕਾਂ ਦੇ ਉੱਤੇ, ਤੇ ਜਾਮ ਦੇ ਨਾਲ ਤੁਸੀਂ ਦੇਖ ਰਹੇ ਹੋਵੋਗੇ ਤੇ ਦਿਖਾ ਰਹੇ ਹਾਂਗੇ ਤੁਹਾਨੂੰ ਜੱਸ ਪੈਂਟਰ ਵਾਲੀ ਸਾਹਮਣੇ ਗਲੀ ਆ ਗਈ, ਜੱਸ ਪੈਂਟਰ ਦੀ ਦੁਕਾਨ ਆ ਗਈ, ਜਿਹੜਾ ਇੱਥੇ ਜਾਮ ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿੰਨਾ ਲੱਗ ਚੁੱਕਿਆ ਹੈਗਾ। ਤਾਂ ਗੱਡੀ ਨੇ ਇੱਥੇ ਇਹੋ ਜਿਹਾ ਜਾਮ ਲਗਾਇਆ, ਦੇਖ ਸਕਦੇ ਹੋ ਤੁਸੀਂ ਦੂਰ ਦੂਰ ਤੱਕ ਤੁਹਾਨੂੰ ਜਾਮ ਹੀ ਦਿਸੇਗਾ। ਇਹ ਅਹਿਮਦਗੜ੍ਹ ਜੱਸ ਪੈਂਟਰ ਵਾਲੀ ਗਲੀ ਹੈਗੀ ਜਿੱਥੇ ਕਿ ਜਾਮ ਲੱਗਿਆ ਸੀਗਾ, ਬਹੁਤ ਜਾਮ ਲੱਗਿਆ ਹੋਇਆ ਸੀਗਾ। ਦੇਖ ਸਕਦੇ ਹੋ ਤੁਸੀਂ ਤਿੰਨੀ ਪਾਸੇ ਜਾਮ ਇੰਨਾ ਭੈੜਾ ਲੱਗ ਚੁੱਕਾ ਕਿ ਤਕਰੀਬਨ ਇੱਕ ਗੱਡੀ ਨੇ ਸਾਰਾ ਜਾਮ ਹੀ ਲਗਾ ਦਿੱਤਾ ਸੀਗਾ। ਤੇ ਆਪਾਂ ਕਰਾਂਗੇ ਗੱਲ ਕਮਲ ਨਾਲ, ਕਮਲ ਤੋਂ ਪੁੱਛਾਂਗੇ ਤੇ
ਕਹਿੰਦਾ ਮੈਂ ਪਿੱਛੇ ਪਿੱਛੇ ਕਰਾਂ, ਉਹ ਕਹਿੰਦਾ ਮੈਂ ਪਿੱਛੇ ਪਿੱਛੇ ਕਰਾਂ। ਪਰ ਗੱਲ ਇਹ ਆ ਵੀ ਗੱਲਾਂ ਉਹਨਾਂ ਦੀਆਂ ਵੀ ਸੱਚੀਆਂ ਨੇ ਕਿ ਪਿੱਛੇ ਜਿਹੜੀਆਂ ਗੱਡੀਆਂ ਨੇਗੀਆਂ ਉਹ ਜਿਹੜੀਆਂ ਹੈਗੀਆਂ ਚੜ੍ਹ ਜਾਂਦੀਆਂ ਨੇ, ਮਤਲਬ ਫੁੱਟ ਫੁੱਟ ਦਾ ਫਰਕ ਰਹਿ ਜਾਂਦਾ ਹੈਗਾ, ਉਹਦੇ ਕਰਕੇ ਫਿਰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਅਕਸਰ ਕਰਨਾ ਪੈਂਦਾ। ਤਾਂ ਹੁਣ ਉਹ ਬਾਹਰਲੇ ਮੁਲਕ ਤੋਂ ਲੋਕ ਆਏ ਨੇ, ਸ਼ਾਇਦ ਦੇਖੋ ਟੈਚੀ ਪਏ ਨੇ ਉਹਨਾਂ ਦੇ, ਬਾਹਰ ਜਿਹੜੇ ਹੈਗੇ ਟੈਚੀ ਪਏ ਨੇ ਉਹਨਾਂ ਦੇ ਦੇਖੋ, ਪਰ ਉਹ ਜਿਹੜਾ ਹੈਗਾ ਉਹ ਸਾਹਮਣਾ ਕਰ ਰਹੇ ਨੇ।
ਤੇ ਦਿਖਾਉਣੇ ਆਗੇ ਤੁਹਾਨੂੰ, ਗੱਲ ਕਰਾਉਣੇ ਆਗੇ। ਆਹ ਲੋਕ ਬਾਹਰੋਂ ਆਏ ਹੋਏ ਨੇਗੇ ਤਕਰੀਬਨ, ਆ ਦਿਖਾ ਰਹੇ ਆਗੇ ਤੁਹਾਨੂੰ। ਇੱਧਰ ਆ ਜਾਓ ਕਮਲ ਜੀ, ਇੱਧਰ ਦੀ, ਕਮਲ ਜੀ ਇੱਧਰ ਦੀ ਆਓ। ਤੇ ਦੇਖ ਰਹੇ ਹੋਗੇ ਤੇ ਇਹ ਬਾਹਰੋਂ ਆਏ।
ਕਹਿਣਾ ਹੈਗਾ ਲੋਕਾਂ ਨੂੰ ਕਿੰਨੀ ਕੁ ਅਕਲ ਆ ਤੇ ਉੱਥੇ ਕਿੰਨੀ ਕੁ ਆ?
ਲੋਕਾਂ ਨੂੰ ਇੱਥੇ ਬਿਲਕੁਲ ਅਕਲ ਨਹੀਂ ਹੈ, ਬੇਸਿਕ ਸਿਵਿਕ ਸੈਂਸ ਨਹੀਂ ਹੈ, ਰਾਈਟ? ਜਿਹੜੀ ਇੱਕ ਗੱਡੀ ਸਾਹਮਣੇ ਆ ਰਹੀ ਹੈ ਉਹਨੂੰ ਕੋਈ ਬੈਕ ਕਰ ਲੈ, ਇੱਕ ਬੰਦੇ ਕਰਕੇ ਸਾਰਾ ਟ੍ਰੈਫਿਕ ਜਾਮ ਲੱਗਿਆ, ਸਾਰਿਆਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਉਹ ਗੱਡੀ ਜਾਮ ਖੜਾ ਕੇ ਖੜਾ ਸੀ ਕੋਈ ਪੁੱਛਣ ਵਾਲਾ ਨਹੀਂ ਹੈਗਾ ਇਹਨਾਂ ਨੂੰ।
ਉਹ ਉੱਥੇ ਰੋਂਗ ਪਾਰਕਿੰਗ,
ਸੋ ਦੇਖੋ ਵਿਚਾਰੇ ਕਿੰਨਾ ਸਫ਼ਰ ਕਰਕੇ ਆਏ ਨੇ।
ਇਹਦਾ ਤੁਹਾਡੇ ਕਰਕੇ, ਤੁਹਾਡੇ ਲੋਕਾਂ ਕਰਕੇ ਥੋੜਾ ਜਿਹਾ ਤੁਸੀਂ ਲੋਕਾਂ ਨੂੰ ਉਹ ਕਰ ਰਹੇ ਹੋ ਅਵੇਅਰਨੈਸ।
ਬੈਕ ਕਰਕੇ ਮੋੜ ਲਓ ਜੀ।
ਆਪਾਂ ਇੱਧਰ ਹੀ ਜਾਣਾ ਜੀ।
ਮੋੜ ਲਓ, ਮੋੜ ਲਓ ਜੇ ਮੁੜਦੀ ਆ। ਓਕੇ, thank you ਤੁਹਾਡਾ ਬਹੁਤ ਸ਼ੁਕਰੀਆ।
Thank you ਜੀ, thank you.
ਚਲੋ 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 ਚਲੋ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਤੁਹਾਡਾ।
ਲੈ ਜਾਮ
ਸੋ ਦੇਖੋ ਤੁਸੀਂ ਜਿਹੜਾ ਹੈਗਾ ਉਹ ਬੰਦੇ ਨੇ
ਦੇਖ ਰਹੇ ਹੋਗੇ ਤੁਸੀਂ ਕਿਹੜਾ ਇੰਨਾ ਜਾਮ ਲੱਗਿਆ ਵਾਗਾ ਅੱਜ ਮੰਡੀ ਅਹਿਮਦਗੜ੍ਹ ਦੀ ਸੜਕ ਦੇ ਉੱਤੇ।
ਮੰਡੀ ਅਹਿਮਦਗੜ੍ਹ ਦੇ ਵਿੱਚ ਤਾਂ ਜੀ ਅਕਸਰ ਹੀ ਜਾਮ ਲੱਗਦਾ ਹੈਗਾ, ਉਹਦੇ ਕਾਰਨ ਕਈ ਨੇ। ਦੇਖੋ, ਇਹ ਨਹੀਂ ਕਹਿੰਦੇ ਵੀ ਇੱਕ ਕਾਰਨ ਆ, ਉਹਦੇ ਲਈ ਸਾਰੇ ਹੀ ਜ਼ਿੰਮੇਵਾਰ ਨੇ। ਆਪਾਂ ਰਲ ਮਿਲ ਕੇ ਸਾਰੇ ਜ਼ਿੰਮੇਵਾਰ ਆ, ਚਾਹੇ ਆਪਾਂ ਦੁਕਾਨਦਾਰ ਆ, ਚਾਹੇ ਮੋਟਰਸਾਈਕਲ ਵਾਲੇ ਆ, ਚਾਹੇ ਕਾਰ ਚਲਾਉਣ ਵਾਲੇ ਆ, ਆਪਾਂ ਸਾਰੇ ਜ਼ਿੰਮੇਵਾਰ ਆ। ਉਹ ਕੀ ਹੈ ਕਿ ਆਪਾਂ ਦੁਕਾਨਾਂ ਵਾਲੇ ਜੇ ਆਪਾਂ ਗੱਲ ਕਰੀਏ ਤਾਂ ਦੁਕਾਨਾਂ ਵਾਲੇ ਆਪਾਂ ਤਕਰੀਬਨ 10-10 ਫੁੱਟ, 8-8, 10-10 ਫੁੱਟ ਆਪਾਂ ਸੜਕਾਂ ਨੂੰ ਅੱਗੇ ਰੋਕ ਲੈਂਦੇ ਆ, ਆਪਣੇ ਬੋਰਡ ਰੱਖ ਦਿੰਦੇ ਆ ਤੇ ਜਿਹੜੇ ਵਹੀਕਲ ਨੇ ਉਹਨਾਂ ਨੂੰ ਲੰਘਣ ਵਾਸਤੇ ਜਗ੍ਹਾ ਨਹੀਂ ਬਚਦੀ ਹੈਗੀ। ਦੂਸਰਾ ਵੱਡਾ ਕਾਰਨ ਆ ਕਿ ਲੋਕ ਜਿਹੜੇ ਕਾਰਾਂ ਖੜਾ ਕੇ ਸਮਾਨ ਲੈਣ ਚਲੇ ਜਾਂਦੇ ਨੇਗੇ ਇੱਧਰ ਉੱਧਰ, ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਮਤਲਬ ਇਹ ਕਾਰ ਜੇ ਮੈਂ ਖੜਾ ਦਿੰਦਾ ਤਾਂ ਇੱਥੇ ਸੜਕ ਸਾਰੀ ਬਲੌਕ ਹੋ ਜੂਗੀ। ਉਹ ਬਿਲਕੁਲ ਹੀ ਸੜਕ ਹੁਣ ਬਲੌਕ ਹੋਈ ਹੋਈ ਸੀ, ਤੁਸੀਂ ਦੇਖਿਆ ਤੇ ਆਪਾਂ ਇੱਥੇ ਆਇਆ ਤਾਂ ਵੀਡੀਓ ਬਣਾਈ ਤਾਂ ਉਹ ਬੰਦੇ ਨੂੰ ਸ਼ਾਇਦ ਪਤਾ ਲੱਗਿਆ ਤਾਂ ਉਹ ਫਿਰ ਭੱਜ ਕੇ ਆਇਆ ਤੇ ਪਿੱਛੇ ਆਰਮੀ ਲਿਖਿਆ ਹੋਇਆ ਸੀ ਉਹਦੇ, ਐਡੀ ਵੱਡੀ ਗੱਡੀ ਸੀ ਔਰ ਮੈਨੂੰ ਲੱਗਦਾ ਉਹ 40-50% ਸੜਕ ਆ ਜਿਹੜੀ ਉਹ ਰੋਕੀ ਬੈਠਾ ਸੀ, ਤਾਂ ਫਿਰ ਉਹ ਵਨ ਵੇ ਹੋ ਗਿਆ ਤਾਂ ਜਿਹੜਾ ਜਾਮ ਲੱਗ ਗਿਆ। ਤੇ ਉਹ ਗੱਡੀਆਂ ਨੇ ਜਿਹੜੀਆਂ, ਦੇਖੋ ਇੱਕ ਟਰਨ ਸੀਗਾ ਇੱਥੇ ਜਸ ਪੇਂਟਰ ਦੀ ਦੁਕਾਨ ਦੇ ਸਾਹਮਣੇ, ਤਾਂ ਦੇਖੋ ਕਿੱਡਾ ਵੱਡਾ ਜਾਮ ਲੱਗ ਗਿਆ ਸੀ। ਉਸ ਜਾਮ ਨੂੰ ਖੁੱਲ੍ਹਣ ਨੂੰ 10 ਮਿੰਟ ਲੱਗੇ ਲਗਭਗ। ਤਾਂ ਫਿਰ ਇਹ ਲੋਕਾਂ ਦੀ ਗਲਤੀ ਹੈ, ਲੋਕਾਂ ਨੂੰ ਸੋਚਣਾ ਚਾਹੀਦਾ ਹੈਗਾ, ਲੋਕਾਂ ਨੂੰ ਸਮਾਨ ਨਹੀਂ ਰੱਖਣਾ ਚਾਹੀਦਾ, ਕਾਰਾਂ ਵਾਲੇ ਨੂੰ ਕਾਰਾਂ ਆਪਣੀਆਂ ਸਹੀ ਤਰੀਕੇ ਨਾਲ ਖੜਾਉਣੀ ਚਾਹੀਦੀਆਂ ਨੇ, ਜਾਮ ਲੱਗੇ ਹੀ ਨਾ। ਸਾਨੂੰ ਬੇਸਿਕ ਜਿਹੜੀਆਂ ਗੱਲਾਂ ਨੇ ਸਾਨੂੰ ਉਹਨਾਂ ਦਾ ਨਹੀਂ ਪਤਾ ਹੈਗਾ।
ਇਹ ਮੰਡੀ ਨੂੰ ਵੀ ਸੋਚਣਾ ਚਾਹੀਦਾ ਵੀ ਕਿਹੜੀ ਗੱਡੀ ਆਉਂਦੀ ਹੈਗੀ ਦੁਕਾਨਦਾਰਾਂ ਕੋਲੇ, ਉਹਨੂੰ ਪਾਰਕਿੰਗ ਚਾਹੀਦੀ ਹੈਗੀ। ਜਿਵੇਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿਹੜਾ ਗੱਡੀ ਰੋਡ ਦੇ ਉੱਤੇ ਖੜੇ, ਉਹਦੀ ਝੱਟ ਦੇਣੇ ਚੱਕ ਕੇ ਲੈ ਕੇ ਜਾਣ ਨਾ।
ਉਹ ਤਾਂ ਬਿਲਕੁਲ ਠੀਕ ਆ, ਗੱਲ ਤਾਂ ਇਹ ਆ ਵੀ ਜੇ ਪ੍ਰਸ਼ਾਸਨ ਕੁਝ ਕਰਦਾ ਰਹੇ ਨਾਲ ਦੀ ਨਾਲ, ਜੇ ਟ੍ਰੈਫਿਕ ਵਾਲੇ ਕੁਝ ਕਰਦੇ ਰਹਿਣ, ਜੇ ਗੱਡੀ ਇਸ ਤਰ੍ਹਾਂ ਆਈ ਸੀ ਜੇ ਚਲਾਨ ਹੋ ਜਾਵੇ ਤਾਂ ਦੁਕਾਨਾਂ ਵਾਲੇ ਆਪੇ ਹੀ ਕਹਿ ਦਿੰਦੇ ਵੀ ਭਰਾ ਇੱਥੇ ਗੱਡੀ ਨਾ ਖੜਾ, ਚਲਾਨ ਹੋ ਜੂ 2 ਮਿੰਟ 'ਚ ਤੇਰਾ। ਹੁਣ ਤਾਂ ਨਾਲੇ ਉਹ ਗੱਲ ਹੀ ਨਹੀਂ ਹੈਗੀ ਕੋਈ ਚੱਕ ਕੇ ਲਿਜਾਣ ਵਾਲੀ ਹੈਗੀ, ਹੁਣ ਤਾਂ ਤੁਰੇ ਜਾਂਦੇ ਤੁਸੀਂ ਕੰਪਿਊਟਰ ਦੇ ਨਾਲ ਚਲਾਨ ਕਰ ਦੇਣਾ, ਬੰਦੇ ਨੂੰ ਨਾਲ ਹੀ ਮੈਸੇਜ ਚੱਲਣਾ, ਉਹਨੇ ਭੱਜ ਕੇ ਆਉਣਾ ਤੇ ਅੱਗੇ ਨੂੰ ਉਹਨੂੰ ਪਤਾ ਲੱਗ ਜਾਣਾ ਕਿ ਮੈਨੂੰ 500 1000 ਰੁਪਏ ਪੈ ਜਾਣਾ ਜੇ ਮੈਂ ਗੱਡੀ ਖੜਾਊਂਗਾ।
ਹਾਂ, ਸਹੀ ਗੱਲ ਹੈ ਜੀ,
ਪਰ ਜੇ ਕੋਈ ਕਰੇ ਤਾਂ ਹੀ ਆ ਨਾ, ਜਦੋਂ ਕੋਈ ਆਪਾਂ ਕਰਦਾ ਹੀ ਨਹੀਂ, ਕੋਈ ਪੁੱਛਣ ਗਿੱਛਣ ਵਾਲਾ ਹੀ ਨਹੀਂ ਹੈਗਾ, ਤਾਂ ਫਿਰ ਹੁਣ ਬੋਰਡ ਰੱਖੇ ਹੋਏ ਨੇ ਦੁਕਾਨਾਂ ਦੇ, 10-10 ਫੁੱਟ ਅੱਗੇ ਬੋਰਡ ਰੱਖੇ ਹੋਏ ਨੇ, ਉਹ ਤੋਂ ਅੱਗੇ ਸਾਡੇ ਵਹੀਕਲ ਖੜੇ ਨੇ, ਮੋਟਰਸਾਈਕਲ ਵਗੈਰਾ ਖੜੇ ਹੁੰਦੇ ਨੇ, ਤੇ ਫਿਰ ਉਹ ਸਾਰੇ ਹੀ ਆਪਾਂ ਦੋਸ਼ੀ ਆ।
ਸਹੀ ਗੱਲ ਹੈ ਜੀ। ਠੀਕ ਆ ਜੀ, ਧੰਨਵਾਦ ਜੀ।
ਹਾਂਜੀ, ਇਸ ਕਰਕੇ ਜਾਮ ਲੱਗਦਾ।